ਅਮਰੀਕਾ ਦੇ ਰਾਸ਼ਟਰਪਤੀ Trump ਦੇ ਵੱਲੋਂ ਲਗਾਤਾਰ ਉਹ ਗੱਲਾਂ ਕੀਤੀਆਂ ਜਾ ਰਹੀਆਂ ਜਿਹੜੀਆਂ ਕਿ ਹੈਰਾਨ ਕਰਦੀਆਂ ਤੇ ਕੁੱਲ ਦੁਨੀਆ ਦੇ ਵਿੱਚ ਚਰਚਾ ਛਿੜ ਗਈਆਂ। ਲੰਘੇ ਕੱਲ ਜਦੋਂ ਰਾਸ਼ਟਰਪਤੀ ਵੈਨਜ਼ੂਏਲਾ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਤੇ ਉਹਨਾਂ ਦੀ ਧਰਮ ਪਤਨੀ ਨੂੰ ਨਿਊਯਾਰਕ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਤਾਂ ਉਹਨਾਂ ਨੇ ਅਦਾਲਤ ਦੇ ਵਿੱਚ ਜੱਜ ਸਾਹਿਬਾਨ ਦੇ ਮੂਹਰੇ ਇੱਕੋ ਗੱਲ ਕਹੀ ਆ ਕਿ ਸਾਰੇ ਹੀ ਦੋਸ਼ ਗਲਤ ਹਨ, ਸਾਰੇ ਹੀ ਦੋਸ਼ ਬੇਬੁਨਿਆਦ ਤੇ ਝੂਠੇ ਹਨ ਜਿਹੜੇ ਸਾਡੇ ਉੱਤੇ ਲਾਏ ਗਏ ਆ। ਇੱਕ ਵਿਸ਼ੇਸ਼ ਹੈਲੀਕਾਪਟਰ ਦੇ ਰਾਹੀਂ ਇਹਨਾਂ ਦੋਹਾਂ ਜਣਿਆਂ ਨੂੰ, ਯਾਨੀ ਕਿ ਮੀਆਂ ਬੀਵੀ ਨੂੰ, ਨਿਊਯਾਰਕ ਦੀ ਅਦਾਲਤ ਦੇ ਕੋਲੇ ਲਿਆਂਦਾ ਗਿਆ। ਉਸ ਤੋਂ ਬਾਅਦ ਇਹਨਾਂ ਨੂੰ ਹੈਲੀਕਾਪਟਰ ਚੋਂ ਲਾਹ ਕੇ ਵੈਨ ਦੇ ਵਿੱਚ ਬਿਠਾ ਕੇ ਅਦਾਲਤ 'ਚ ਪੇਸ਼ ਕੀਤਾ ਗਿਆ। ਦੋਵੇਂ ਜਣਿਆਂ ਨੂੰ ਇੱਕੋ ਮੇਜ਼ ਦੇ ਉੱਤੇ ਬਿਠਾਇਆ ਗਿਆ ਤੇ ਫਿਰ ਦੋਵਾਂ ਨੂੰ ਸਵਾਲ ਕੀਤੇ ਗਏ ਜੱਜ ਦੇ ਵੱਲੋਂ ਕਿ ਤੁਹਾਡੇ ਉੱਤੇ ਦੋਸ਼ ਆ ਆ ਹੈਗੇ ਆ, ਤੇ ਦੋਵਾਂ ਨੇ ਗੱਲ ਕਹੀ ਆ ਕਿ ਇਹ ਸਾਰੇ ਦੋਸ਼ ਬੇਬੁਨਿਆਦ ਆ, ਸਾਡਾ ਇਹਨਾਂ ਦੇ ਨਾਲ ਕੋਈ ਤਾਲੁਕ ਨਹੀਂ ਆ। ਪਰ ਇਧਰਲੇ ਪਾਸੇ ਇਹ ਕਾਰਵਾਈ ਚੱਲਦੀ ਆ ਤੇ Trump ਦੇ ਵੱਲੋਂ ਬਾਕੀ ਦੇਸ਼ਾਂ ਨੂੰ ਧਮਕੀਆਂ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ, ਜਿਵੇਂ ਕਿ ਆਮ ਤੌਰ ਦੇ ਉੱਤੇ ਗੁੰਡੇ ਬਦਮਾਸ਼ ਦਿੰਦੇ ਹੁੰਦੇ ਆ। ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਬਾਰੇ ਵੀ ਚੱਬ ਕੇ ਗੱਲਾਂ ਕਹੀਆਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਈ ਵਾਰੀ ਇਹ ਗੱਲ ਕਹਿ ਚੁੱਕੇ ਆ ਕਿ Trump ਕੇ ਸਾਥ ਹਮਾਰੇ ਅੱਛੇ ਸੰਬੰਧ ਹੈ, ਤੇ ਕਈ ਵਾਰੀ Trump ਨੇ ਵੀ ਗੱਲ ਕਹੀ ਹੈ ਕਿ ਮੋਦੀ ਸਾਹਿਬ ਦੇ ਨਾਲ ਸਾਡੇ ਚੰਗੇ ਸੰਬੰਧ ਆ। ਪਰ ਜਦੋਂ ਹੁਣ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਤੇ ਉਹਨਾਂ ਦੀ ਘਰਵਾਲੀ ਨੂੰ ਚੱਕਿਆ, ਉਸ ਤੋਂ ਬਾਅਦ ਇੱਕ ਬਿਆਨ ਆਇਆ। Trump ਨੇ ਗੱਲ ਕਹੀ ਹੈ ਕਿ ਮੋਦੀ ਸਾਹਿਬ ਬਹੁਤ ਅੱਛੇ ਇਨਸਾਨ ਆ, ਉਹਨਾਂ ਨੇ ਰੂਸ ਤੋਂ ਤੇਲ ਖਰੀਦਣਾ ਇਸ ਕਰਕੇ ਘਟਾਇਆ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਮੈਂ ਖੁਸ਼ ਨਹੀਂ ਹਾਂ, ਮੈਨੂੰ ਖੁਸ਼ ਕਰਨ ਦੇ ਲਈ ਹੀ ਉਹਨਾਂ ਦੇ ਵੱਲੋਂ ਇਹ ਕੁਝ ਕੀਤਾ ਗਿਆ। ਅਸੀਂ ਟੈਰਿਫ ਵਧਾ ਸਕਦੇ ਹਾਂ, ਸਾਨੂੰ ਖੁਸ਼ ਰੱਖਣਾ ਕਹਿਣ ਦਾ ਭਾਵ ਜ਼ਰੂਰੀ ਆ। ਇਹ ਇੱਕ ਤਰੀਕੇ ਦੇ ਨਾਲ ਧੱਕੇ ਵਾਲੀ ਗੱਲ ਜਾਂ ਧੱਕੜਸ਼ਾਹੀ ਵਾਲੀ ਗੱਲ ਨਹੀਂ ਤਾਂ ਹੋਰ ਕਿਹੜੀ ਆ। ਹੁਣ Trump ਦੇ ਵੱਲੋਂ ਇੱਕ ਨਵੀਂ ਗੱਲ ਕਹੀ ਗਈ ਆ, ਜਿਹੜੀ ਉੱਥੇ ਇਸ ਵੇਲੇ ਆਰਜ਼ੀ ਤੌਰ ਦੇ ਉੱਤੇ ਜਾ ਕੇ ਅੰਤਰਿਮ ਰਾਸ਼ਟਰਪਤੀ ਆ, ਅੰਤਰਿਮ ਰਾਸ਼ਟਰਪਤੀ ਆ ਜੀ ਵੈਨਜ਼ੂਏਲਾ ਦੇ ਵਿੱਚ ਡੈਲਸੀ ਰੋਡਰਿਗਜ਼, ਉਹਦੇ ਬਾਰੇ ਵੀ ਚੱਬ ਕੇ ਗੱਲ ਕਹੀ ਆ। ਤੇ ਇਹ ਗੱਲ ਕਹੀ ਆ Trump ਨੇ ਕਿ ਜੇ ਡੈਲਸੀ ਉਹ ਕੁਝ ਨਹੀਂ ਕਰਦੀ ਜੋ ਵੈਨਜ਼ੂਏਲਾ ਦੇ ਲਈ ਅਮਰੀਕਾ ਸਹੀ ਮੰਨਦਾ, ਤੇ ਫਿਰ ਇਹਦਾ ਹਾਲ ਵੀ ਮਾਦੁਰੋ ਤੋਂ ਭੈੜਾ ਹੋ ਸਕਦਾ, ਨਿਕੋਲਸ ਤੋਂ ਭੈੜਾ ਹੋ ਸਕਦਾ। Trump ਨੇ ਇਹ ਗੱਲ ਦਾ ਅਟਲਾਂਟਿਕ ਮੈਗਜ਼ੀਨ ਨੂੰ ਦਿੱਤੀ ਗਈ ਇੰਟਰਵਿਊ ਦੇ ਵਿੱਚ ਕਹੀ ਆ ਤੇ ਇਸ ਤੋਂ ਪਹਿਲਾਂ ਨਿਊਯਾਰਕ ਪੋਸਟ ਨੂੰ ਦਿੱਤੀ ਗਈ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਜੇਕਰ ਰੋਡਰਿਗਜ਼ ਅਮਰੀਕਾ ਦੀ ਗੱਲ ਮੰਨ ਲੈਂਦੀ ਆ ਤਾਂ ਵੈਨਜ਼ੂਏਲਾ ਦੇ ਵਿੱਚ ਅਮਰੀਕੀ ਫੌਜ ਨੂੰ ਤਾਇਨਾਤ ਕਰਨ ਦੀ ਲੋੜ ਨਹੀਂ ਪਊਗੀ, ਪਰ ਜੇਕਰ ਗੱਲ ਨਾ ਮੰਨੀ ਤਾਂ ਫਿਰ ਸਾਨੂੰ ਤਾਇਨਾਤ ਕਰਨੀ ਪਊਗੀ। ਰੋਡਰਿਗਜ਼ ਨੇ ਮਾਦੁਰੋ ਨੂੰ ਸੱਤਾ ਤੋਂ ਹਟਾਉਣ ਦੀ ਆਲੋਚਨਾ ਕੀਤੀ ਆ ਕਿਉਂਕਿ ਉਹ ਮਾਦੁਰੋ ਦੇ ਸਮਰਥਨ ਵਾਲੀ ਆ, ਉਹ ਉਹਨਾਂ ਦੀ ਗੱਲ ਦੇ ਨਾਲ ਗੱਲ ਜਿਹੜੀ ਰੱਖਣ ਵਾਲੀ ਆ। ਤੇ ਇਹ ਗੱਲ ਕਹੀ ਆ ਰੋਡਰਿਗਜ਼ ਨੇ ਕਿ ਅਸੀਂ ਇਸ ਵੇਲੇ ਸ਼ਾਂਤੀ ਦੇ ਨਾਲ ਗੱਲ ਕਰਨ ਦੇ ਇੱਛੁਕ ਆ, ਅਸੀਂ ਤੁਹਾਡੇ ਖਿਲਾਫ ਜਾਣ ਵਾਲੇ ਨਹੀਂ ਆ, ਪਰ ਅਸੀਂ ਚਾਹੁੰਦੇ ਆ ਕਿ ਗੱਲ ਸ਼ਾਂਤੀ ਨਾਲ ਤੇ ਤਰੀਕੇ ਨਾਲ ਹੋਵੇ ਤੇ ਵਾਪਸ ਭੇਜਿਆ ਜਾਵੇ ਸਾਡਾ ਰਾਸ਼ਟਰਪਤੀ। ਤੇ ਮਾਦੁਰੋ ਨੂੰ ਸੱਤਾ ਤੋਂ ਹਟਾਉਣ ਦੀ ਉਹਨਾਂ ਨੇ ਆਲੋਚਨਾ ਵੀ ਕੀਤੀ ਆ ਤੇ ਇਹ ਗੱਲ ਕਹੀ ਆ ਕਿ ਅਸੀਂ ਪਿਆਰ ਤੇ ਸ਼ਾਂਤੀ ਦੇ ਨਾਲ ਰਹਿਣ ਦੇ ਵਿੱਚ ਤੇ ਤੁਹਾਡੇ ਨਾਲ ਗੱਲ ਕਰਨ ਦੇ ਵਿੱਚ ਯਕੀਨ ਰੱਖਦੇ ਹਾਂ। ਹੁਣ ਲੰਘੇ ਕੱਲ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਗੱਲ ਕਹੀ ਆ।
ਉਹ ਕਹਿੰਦੇ ਵੀ ਭਾਵੇਂ ਦੁਨੀਆ ਦੀ ਕੋਈ ਵੀ ਤਾਕਤ ਹੋਵੇ, ਪਰ ਉਹਨੂੰ ਦੂਜੇ ਦੇਸ਼ਾਂ ਦਾ ਵੀ ਸਤਿਕਾਰ ਕਰਨਾ ਚਾਹੀਦਾ, ਪਿਆਰ ਤੇ ਮੁਹੱਬਤ ਦੀ ਗੱਲ ਕਰਨੀ ਚਾਹੀਦੀ ਆ। ਜਿਹੜੇ ਚੀਨ ਦੇ ਵਿਦੇਸ਼ ਮੰਤਰੀ ਆ, ਉਹਨਾਂ ਨੇ ਦੋ ਟੁੱਕ ਗੱਲ ਕਹੀ ਹੈ ਕਿ ਅਮਰੀਕਾ ਦੇ ਵੱਲੋਂ ਜੋ ਕੁਝ ਕੀਤਾ ਗਿਆ, Trump ਦੇ ਵੱਲੋਂ ਜੋ ਕਰਵਾਇਆ ਗਿਆ, ਇਹ ਬਿਲਕੁਲ ਲੀਹੋਂ ਲੱਥੀ ਗੱਲ ਆ ਤੇ ਇਸ ਤਰੀਕੇ ਦੀ ਗੱਲ ਨਹੀਂ ਹੋਣੀ ਚਾਹੀਦੀ। ਇਸ ਤੋਂ ਇਲਾਵਾ ਦੱਖਣੀ ਕੋਰੀਆ ਦੇ ਵੱਲੋਂ ਵੀ ਇਸ ਗੱਲ ਦੇ ਵਿੱਚ ਕਿਹਾ ਗਿਆ ਕਿ Trump ਦੀ ਇਹ ਨੀਤੀ ਸਹੀ ਨਹੀਂ ਆ। ਭਾਰਤ ਦੇ ਵੱਲੋਂ ਦਬਵੀਂ ਸੁਰ ਦੇ ਵਿੱਚ ਇਹ ਗੱਲ ਕਹੀ ਗਈ ਸੀ ਪਹਿਲਾਂ ਕਿ ਅਸੀਂ ਵੈਨਜ਼ੂਏਲਾ ਦੇ ਵਿੱਚ ਆਪਣੀ ਐਮਬੈਸੀ ਦੇ ਰਾਹੀਂ, ਦੂਤ ਘਰ ਦੇ ਰਾਹੀਂ ਉੱਥੇ ਵਸੇ ਭਾਰਤੀਆਂ ਦੀ ਮਦਦ ਵਾਸਤੇ ਵਚਨਬੱਧ ਹਾਂ, ਅਸੀਂ ਤਿੱਖੀ ਬਾਜ਼ ਅੱਖ ਰੱਖੀ ਹੋਈ ਆ, ਪਰ ਜੇਕਰ ਮਿਲ ਬੈਠ ਕੇ ਤਾਲਮੇਲ ਦੇ ਰਾਹੀਂ, ਕਮਿਊਨੀਕੇਸ਼ਨ ਦੇ ਰਾਹੀਂ ਮਸਲਾ ਹੱਲ ਹੋ ਜੇ ਤਾਂ ਇਹਦੇ ਵਰਗੀ ਰੀਸ ਕੋਈ ਨਹੀਂ। ਮਤਲਬ ਕਹਿਣ ਦਾ ਇਹ ਜੀ ਕਿ Trump ਦੀ ਇਸ ਨੀਤੀ ਤੋਂ ਬਾਅਦ, Trump ਦੇ ਇਸ ਕਦਮ ਤੋਂ ਬਾਅਦ ਕੁੱਲ ਦੁਨੀਆ ਦੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ। ਹੁਣ ਚੀਨ ਨੇ ਇਹ ਵੀ ਗੱਲ ਕਹੀ ਆ ਕਿ ਕੋਈ ਵੀ ਦੇਸ਼ ਦੁਨੀਆ ਦਾ ਜੱਜ ਨਹੀਂ ਬਣ ਸਕਦਾ, ਕੋਈ ਵੀ ਦੇਸ਼ ਦੁਨੀਆ ਦੀ ਵੱਖਰੀ ਤੇ ਸਭ ਤੋਂ ਵੱਡੀ ਪੁਲਿਸ ਨਹੀਂ ਬਣ ਸਕਦਾ। ਬੀਜਿੰਗ ਦੇ ਵਿੱਚ ਚੀਨ ਦੇ ਵਿਦੇਸ਼ ਮੰਤਰੀ ਜਿਹੜੇ ਵਾਂਗ ਯੀ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੋਈ ਵੀ ਦੇਸ਼ ਖੁਦ ਨੂੰ ਦੁਨੀਆ ਦਾ ਜੱਜ ਨਾ ਸਮਝੇ, ਖੁਦ ਨੂੰ ਦੁਨੀਆ ਦੀ ਸਭ ਤੋਂ ਵੱਡੀ ਪੁਲਿਸ ਨਾ ਸਮਝੇ। ਇਹ ਇੱਕ ਬੜੀ ਮਾੜੀ ਗੱਲ ਹੈ ਜੇਕਰ ਅਸੀਂ ਇਸ ਰਾਹ ਦੇ ਉੱਤੇ ਤੁਰਦੇ ਤਾਂ। ਪਰ ਮੇਰਾ ਖਿਆਲ ਹੈ ਵੀ ਮੀਡੀਆ ਦੇ ਵਿੱਚ ਬਹੁਤ ਘੱਟ ਗੱਲ ਆਈ ਆ ਕਿ ਜਿਹੜਾ ਵੈਨਜ਼ੂਏਲਾ ਦੇ ਉੱਤੇ ਅਮਰੀਕਾ ਦੀ ਫੌਜ ਦੇ ਵੱਲੋਂ ਹਮਲਾ ਕੀਤਾ ਗਿਆ, ਇਹਦੇ ਵਿੱਚ ਬੱਤੀ ਕਿਊਬਾ ਦੇ ਅਧਿਕਾਰੀ ਮਾਰੇ ਗਏ ਆ। ਇਹ ਹੁਣ ਕਿਊਬਾ ਦੀ ਸਰਕਾਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ। ਉਹਨਾਂ ਨੇ ਕਿਹਾ ਜੀ ਕਿ ਸਾਡੇ ਜਿਹੜੇ ਅਧਿਕਾਰੀ ਆ, ਇਹ ਵੈਨਜ਼ੂਏਲਾ ਦੀ ਸਰਕਾਰ ਦੇ ਸੱਦੇ ਦੇ ਉੱਤੇ ਇੱਕ ਵਿਸ਼ੇਸ਼ ਮਿਸ਼ਨ ਦੇ ਉੱਤੇ ਆਏ ਸੀ। ਜਦੋਂ ਹਮਲਾ ਕੀਤਾ ਗਿਆ ਅਮਰੀਕਾ ਦੇ ਵੱਲੋਂ ਤਾਂ ਫਿਰ ਸਾਡੇ ਬੱਤੀ ਅਧਿਕਾਰੀ ਮਾਰੇ ਗਏ ਆ। ਹਾਲਾਂਕਿ ਇਸ ਗੱਲ ਦਾ ਪਤਾ ਨਹੀਂ ਜੀ ਕਿ ਉਹ ਕਿਹੜੇ ਮਿਸ਼ਨ ਦੇ ਉੱਤੇ ਸੀ, ਕਿਵੇਂ ਸੀ, ਪਰ ਇੰਨੀ ਗੱਲ ਦਾ ਜ਼ਰੂਰ ਪਤਾ ਲੱਗਾ ਵੈਨਜ਼ੂਏਲਾ ਤੇ ਕਿਊਬਾ ਦੇ ਆਪਸ ਦੇ ਵਿੱਚ ਬੜੇ ਨੇੜਲੇ ਸੰਬੰਧ ਆ, ਪਰ ਉਹਨਾਂ ਦੇ ਬੱਤੀ ਜਿਹੜੇ ਨਾਗਰਿਕ ਆ ਉਹ ਮਾਰੇ ਗਏ ਆ। ਤੇ Trump ਨੇ ਗੱਲ ਕਹੀ ਆ ਕਿ ਹੁਣ ਵੈਨਜ਼ੂਏਲਾ ਦੀ ਕਮਾਨ ਸਾਡੇ ਹੱਥ ਦੇ ਵਿੱਚ ਆ। ਸਾਡੇ ਹੱਥ ਦੇ ਵਿੱਚ ਇਸ ਕਮਾਨ ਦਾ ਮਤਲਬ ਇਹ ਆ ਕਿ ਅਸੀਂ ਵੈਨਜ਼ੂਏਲਾ ਦੇ ਵਿੱਚ ਨਵੀਂ ਤਰ੍ਹਾਂ ਦਾ ਰਾਜ ਸਥਾਪਿਤ ਕਰਾਂਗੇ, ਜਿੱਥੇ ਕਿ ਸਾਡੀਆਂ ਨੀਤੀਆਂ ਜਿਹੜੀਆਂ, ਸਾਡੀਆਂ ਪਾਲਿਸੀ ਚੱਲਣਗੀਆਂ। ਦੁਨੀਆ ਇਹ ਗੱਲ ਕਹਿੰਦੀ ਆ ਕਿ Trump ਦੀਆਂ ਇਹ ਨੀਤੀਆਂ ਬਦਮਾਸ਼ੀ ਵਾਲੀਆਂ, ਇਹ ਗੁੰਡਾਗਰਦੀ ਵਾਲੀਆਂ, ਇਹ ਧੌਂਸ ਜਮਾਉਣ ਵਾਲੀਆਂ, ਤੇ ਇਸ ਤਰੀਕੇ ਦੇ ਨਾਲ ਅਮਰੀਕਾ ਨੇ ਸਮੇਂ-ਸਮੇਂ ਦੇ ਉੱਤੇ ਪਹਿਲਾਂ ਵੀ ਕਈ ਦੇਸ਼ਾਂ ਦੇ ਵਿੱਚ ਆ ਕੁਝ ਕੀਤਾ। ਤੁਸੀਂ ਅਫਗਾਨਿਸਤਾਨ ਦੀ ਗੱਲ ਦੇਖੋ, ਤਾਲਿਬਾਨਾਂ ਦਾ ਕਿਸੇ ਵੇਲੇ ਰਾਜ ਸੀ, ਉੱਥੇ ਅਮਰੀਕਾ ਨੇ ਆਪਣੀਆਂ ਫੌਜਾਂ ਭੇਜੀਆਂ, ਕਿੰਨਾ ਲੰਮਾ ਸਮਾਂ ਉੱਥੇ ਫੌਜਾਂ ਰਹੀਆਂ, ਉਸ ਤੋਂ ਬਾਅਦ ਫੌਜਾਂ ਗਈਆਂ ਤੇ ਅੱਜ ਵੀ ਉੱਥੇ ਤਾਲਿਬਾਨੀਆਂ ਦਾ ਰਾਜ ਆ। ਇਹ ਵੱਖਰੀ ਗੱਲ ਆ ਕਿ ਭਾਈ ਉੱਥੋਂ ਦੀ ਅਰਥ ਵਿਵਸਥਾ ਤਬਾਹ ਹੋ ਗਈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਅਮਰੀਕਾ ਨੇ ਵੱਖ-ਵੱਖ ਦੋਸ਼ਾਂ ਦੇ ਤਹਿਤ ਕਾਰਵਾਈ ਕੀਤੀ, ਬੜੇ ਵੱਖ-ਵੱਖ ਦੇਸ਼ਾਂ ਦੇ ਨੇਤਾਵਾਂ ਨੂੰ ਗ੍ਰਿਫਤਾਰ ਕੀਤਾ, ਪਰ ਉਹਦੇ ਵਿੱਚੋਂ ਕਈਆਂ ਦੇ ਉੱਤੇ ਕਾਟਾ ਫਿਰ ਗਿਆ, ਕਿਸੇ ਦੇ ਉੱਤੇ ਕੁਝ ਹੋ ਗਿਆ, ਕਿਸੇ ਦੀ ਕੋਈ ਗੱਲ ਹੋ ਗਈ। ਉਹ ਦੇਸ਼ ਆ ਜਿਹੜੇ ਉਹ ਆਰਥਿਕ ਤੌਰ ਦੇ ਉੱਤੇ ਟੁੱਟ ਗਏ, ਜਿਨ੍ਹਾਂ ਦੇ ਉੱਤੇ ਹਮਲਾ ਕੀਤਾ ਜਾਂ ਜਿਨ੍ਹਾਂ ਦੇ ਖਿਲਾਫ ਸਿਆਸਤ ਕੀਤੀ ਗਈ। ਅਮਰੀਕਾ ਨੂੰ ਫਰਕ ਕੋਈ ਨਹੀਂ ਪਿਆ, ਪਰ ਉਹਨਾਂ ਦੇਸ਼ਾਂ ਦੀ ਹੋਂਦ ਆ ਜਿਹੜੀ ਆਰਥਿਕ ਹੋਂਦ, ਉਹ ਖਤਰੇ ਦੇ ਵਿੱਚ ਆ ਗਈ।
ਹੁਣ ਤੁਸੀਂ ਇਹ ਦੇਖੋ ਵੀ ਇਸੇ ਸਾਲ ਨਵੇਂ ਸਾਲ ਤੇ Trump ਨੇ ਇਹ ਗੱਲ ਕਹੀ ਕਿ ਅਸੀਂ ਪੀਸ ਚਾਹੁੰਦੇ ਆ, ਵੀ ਵਾਂਟ ਪੀਸ, ਮਤਲਬ ਅਸੀਂ ਸ਼ਾਂਤੀ ਦੀ ਗੱਲ ਕਰਦੇ ਆ। ਉਹ ਇਹ ਗੱਲ ਕਹਿੰਦੇ ਜੀ ਕਿ ਅਸੀਂ ਦੇਖੋ ਜੀ ਭਾਰਤ ਤੇ ਪਾਕਿਸਤਾਨ ਦਾ ਯੁੱਧ ਰੁਕਵਾਇਆ, ਹੁਣ ਤੱਕ ਮੈਂ ਸਤਾਰਾਂ ਤੋਂ ਵੱਧ ਯੁੱਧ ਰੁਕਵਾ ਚੁੱਕਿਆ, ਤੇ ਆਪ ਉਹਨੇ ਜਾ ਕੇ ਹਮਲਾ ਕੀਤਾ ਹੈਗਾ ਜੀ ਇੱਥੇ ਵੈਨਜ਼ੂਏਲਾ ਦੇ ਉੱਤੇ। ਤੇ ਹੁਣ ਆਪਾਂ ਕਿਹੜੇ ਮੂੰਹ ਨਾਲ ਗੱਲ ਕਵਾਂਗੇ ਜੀ ਕਿ ਦੇਖੋ ਅਸੀਂ ਯੁੱਧ ਰੁਕਵਾਉਂਦੇ ਹੁੰਨੇ ਆ, ਅਸੀਂ ਹਮਲਾ ਰੁਕਵਾ ਦਿੰਨੇ ਆ, ਅਸੀਂ ਬੰਬ ਚਲਾਉਣ ਰੁਕਵਾ ਦਿੰਨੇ ਆ, ਆਪਾਂ ਤਾਂ ਆਪ ਉੱਥੇ ਕਾਰਵਾਈ ਕੀਤੀ ਆ। ਮਤਲਬ ਇਹ ਜੀ ਕਿ ਜੇਕਰ ਆਪਾਂ ਗੁਣਾ ਘਟਾਓ ਕਰਕੇ ਦੇਖੀਏ ਤਾਂ ਇਹਦੇ ਵਿੱਚੋਂ ਕਈ ਤਰ੍ਹਾਂ ਦੇ ਅਰਥ ਹੋਰ ਨਿਕਲਦੇ ਆ। ਅਸਲ ਦੇ ਵਿੱਚ ਵੈਨਜ਼ੂਏਲਾ ਜਿਹੜਾ ਉਹ ਦੱਖਣੀ ਅਮਰੀਕੀ ਦੇਸ਼ ਹੈ। ਇਹਦੇ ਵਿੱਚ ਕਈ ਕੈਰੀਬੀਅਨ ਆਈਲੈਂਡ ਸ਼ਾਮਲ ਆ, ਕੋਲੰਬੀਆ, ਬ੍ਰਾਜ਼ੀਲ, ਗੁਆਨਾ ਗੁਆਂਢੀ ਦੇਸ਼ ਆ। ਤੇ ਵੈਨਜ਼ੂਏਲਾ ਨੇ ਪੰਜ ਜੁਲਾਈ ਅਠਾਰਾਂ ਸੌ ਗਿਆਰਾਂ ਨੂੰ ਸਪੇਨ ਤੋਂ ਆਜ਼ਾਦੀ ਦਾ ਐਲਾਨ ਕੀਤਾ ਸੀ। ਬਾਅਦ ਦੇ ਵਿੱਚ ਇਹ ਅਠਾਰਾਂ ਸੌ ਤੀਹ ਦੇ ਵਿੱਚ ਗ੍ਰੈਨ ਕੋਲੰਬੀਆ ਤੋਂ ਅੱਡ ਹੋ ਕੇ ਆਜ਼ਾਦ ਦੇਸ਼ ਬਣਿਆ। ਇੱਥੋਂ ਦੀ ਅਰਥ ਵਿਵਸਥਾ ਤੇਲ ਦੇ ਉੱਤੇ ਨਿਰਭਰ ਹੈ। ਇੱਥੇ ਤੇਲ ਤੋਂ ਇਲਾਵਾ ਗੈਸ ਤੇ ਸੋਨਾ ਵੀ ਮਿਲਦਾ। ਇਸ ਦੇਸ਼ ਦੀ ਆਬਾਦੀ ਲਗਭਗ ਤਿੰਨ ਕਰੋੜ ਆ, ਜਿਹਦੇ ਵਿੱਚ ਨੇਟਿਵ ਅਮਰੀਕਨ, ਯੂਰਪੀਅਨ, ਅਫਰੀਕੀ ਤੇ ਏਸ਼ੀਆਈ ਮੂਲ ਦੇ ਲੋਕ ਸ਼ਾਮਲ ਹੈ। ਵੈਨਜ਼ੂਏਲਾ ਦਾ ਖੇਤਰਫਲ ਆ ਜਿਹੜਾ, ਉਹਨੂੰ ਜੇ ਆਪਾਂ ਦੇਖੀਏ ਤਾਂ ਇਹ ਦੁਨੀਆ ਦਾ ਬੱਤੀਵਾਂ ਸਭ ਤੋਂ ਵੱਡਾ ਦੇਸ਼ ਆ। ਜੇ ਆਪਾਂ ਗੱਲ ਕਰੀਏ, ਵੈਨਜ਼ੂਏਲਾ ਆਪਣੀ ਕੋਕੋ ਫਸਲ ਦੇ ਕਰਕੇ ਜਾਣਿਆ ਜਾਂਦਾ, ਜਿਹਦੇ ਵਿੱਚ ਹਾਈ ਕੁਆਲਿਟੀ ਡਾਰਕ ਚਾਕਲੇਟ ਬਣਾਈ ਜਾਂਦੀ ਹੈ। ਇੱਥੋਂ ਦਾ ਪ੍ਰਮੁੱਖ ਧਰਮ ਆ ਜਿਹੜਾ ਈਸਾਈ ਆ, ਤੇ ਵੈਨਜ਼ੂਏਲਾ ਦੇ ਪੱਛਮੀ ਹਿੱਸੇ ਦੇ ਵਿੱਚ ਇੰਡੀਜ਼ ਪਰਬਤਮਾਲਾ ਫੈਲੀ ਹੋਈ ਆ। ਇੱਥੇ ਸੰਘਣੇ ਜੰਗਲ ਆ, ਜਿਹਦੇ ਵਿੱਚ ਐਮਾਜ਼ਨ ਦੇ ਜੰਗਲਾਂ ਦਾ ਵੀ ਹਿੱਸਾ ਸ਼ਾਮਲ ਆ। ਤੇ ਇਹਦਾ ਜਿਹੜਾ ਖੇਤਰਫਲ ਆ ਵੈਨਜ਼ੂਏਲਾ ਦਾ, ਇਹਦਾ ਖੇਤਰਫਲ ਨੌ ਲੱਖ ਸੋਲਾਂ ਹਜ਼ਾਰ ਚਾਰ ਸੌ ਪੰਤਾਲੀ ਵਰਗ ਕਿਲੋਮੀਟਰ ਹੈ, ਜਿਹੜਾ ਲਗਭਗ ਨਾਈਜੀਰੀਆ ਜਾਂ ਪਾਕਿਸਤਾਨ ਜਿੰਨਾ ਵੱਡਾ। ਇਹ ਇੱਥੋਂ ਦੇ ਚਲੋ ਕੁੱਲ ਵਰਤਾਰੇ ਦੀ ਜਾਣਕਾਰੀ ਹੋ ਗਈ, ਪਰ ਜੋ ਕੁਝ ਇਸ ਵੇਲੇ ਹੋਇਆ ਤੇ ਜਿਵੇਂ ਜਿਵੇਂ ਇੱਥੋਂ ਦੇ ਬਾਰੇ ਗੱਲਾਂ ਚੱਲ ਰਹੀਆਂ, ਉਹ ਨਾ ਤਾਂ ਭਾਰਤ ਪੱਖੀ ਆ, ਨਾ ਚੀਨ ਪੱਖੀ ਆ, ਨਾ ਦੱਖਣੀ ਕੋਰੀਆ ਪੱਖੀ ਆ, ਨਾ ਛੋਟੇ ਤੇ ਵੱਡੇ ਕਈ ਹੋਰ ਦੇਸ਼ਾਂ ਦੇ ਪੱਖ ਦੇ ਵਿੱਚ ਆ। ਅਸਲ ਦੇ ਵਿੱਚ ਅਮਰੀਕਾ ਦੇ ਵੱਲੋਂ ਜਿਵੇਂ ਮੁੱਢ ਦੇ ਵਿੱਚ ਗੱਲ ਕਹੀ ਆ, ਗੱਲ ਇਹ ਨਹੀਂ ਕਿ ਵੈਨਜ਼ੂਏਲਾ ਦੇ ਰਾਸ਼ਟਰਪਤੀ ਤੇ ਉਹਦੀ ਘਰਵਾਲੀ ਨੂੰ ਚੱਕਿਆ ਗਿਆ। ਅਸਲ ਦੇ ਵਿੱਚ ਇਹ ਸੁਨੇਹੇ ਦਿੱਤੇ ਗਏ ਆ ਕਿ ਸਾਡੇ ਮੁਤਾਬਕ ਚੱਲੋਗੇ ਤਾਂ ਤੁਸੀਂ ਸਭ ਕੁਝ ਠੀਕ ਪਾਓਗੇ, ਤੇ ਜੇਕਰ ਤੁਸੀਂ ਸਾਡੇ ਮੁਤਾਬਕ ਨਹੀਂ ਚੱਲੇ ਤੇ ਫਿਰ ਤੁਹਾਡੇ ਨਾਲ ਉਹ ਕੁਝ ਹੋਊਗਾ ਜਿਹੜਾ ਕਿ ਨਿਕੋਲਸ ਮਾਦੁਰੋ ਦੇ ਨਾਲ ਹੋਇਆ, ਜਿਹੜਾ ਕੁਝ ਉਹਦੀ ਘਰਵਾਲੀ ਨਾਲ ਹੋਇਆ। ਫਿਰ ਅਸੀਂ ਸੱਤਾ ਦੇ ਉੱਤੇ ਜਿਹੜੇ ਦੇਸ਼ ਦੇ ਵਿੱਚੋਂ ਅਸੀਂ ਨੇਤਾ ਚੱਕਿਆ, ਉੱਥੋਂ ਦੀ ਸੱਤਾ ਦੇ ਉੱਤੇ ਆਪਣੀ ਇੱਛਾ ਦੇ ਮੁਤਾਬਕ ਬੰਦੇ ਨੂੰ ਨਿਯੁਕਤ ਕਰਾਂਗੇ, ਜਿਹੜਾ ਸਾਡੇ ਕਹਿਣੇ ਦੇ ਵਿੱਚ ਹੋਊਗਾ, ਜਿਹੜਾ ਸਾਡੀ ਇੱਛਾ ਦੇ ਮੁਤਾਬਕ ਚੱਲੂਗਾ। ਇਸ ਕਰਕੇ ਕੁੱਲ ਦੁਨੀਆ ਦੇ ਦੇਸ਼ ਆ ਜਿਹੜੇ, ਉਹ ਸਾਡੇ ਮੁਤਾਬਕ ਚੱਲਣ। ਜੇ ਅਸੀਂ ਇਹ ਗੱਲ ਕਹੀਏ ਕਿ ਫਲਾਣੇ ਤੋਂ ਚੀਜ਼ ਖਰੀਦੋ, ਉੱਥੋਂ ਖਰੀਦੋ, ਅਸੀਂ ਕਹੀਏ ਉਹਦਾ ਬਾਈਕਾਟ ਕਰ ਦਿਓ, ਉਹਦਾ ਬਾਈਕਾਟ ਹੋ ਜੇ। ਅਸੀਂ ਕਹੀਏ ਜੀ ਕਿ ਸਾਡੇ ਕੋਲੋਂ ਇੰਨੇ ਹਥਿਆਰ ਲੈ ਲਓ, ਉਹ ਖਰੀਦੋ। ਅਸੀਂ ਇਹ ਗੱਲ ਕਹੀਏ ਕਿ ਉਹਦੇ ਖਿਲਾਫ ਆਹ ਕਾਰਵਾਈ ਕਰਨੀ, ਤੁਹਾਡੇ ਮਗਰ ਖੜੇ, ਤੁਸੀਂ ਉਹ ਕਾਰਵਾਈ ਕਰੋ। ਮਤਲਬ ਰਿਮੋਟ ਵੱਖ-ਵੱਖ ਦੇਸ਼ਾਂ ਦਾ ਸਾਡੇ ਹੱਥ ਦੇ ਵਿੱਚ ਹੋਵੇ ਤੇ ਤੁਸੀਂ ਸਾਡੇ ਕਹਿਣੇ ਮੁਤਾਬਕ ਜੇਕਰ ਨਹੀਂ ਚੱਲੋਗੇ ਫਿਰ ਤੁਹਾਡੇ ਉੱਤੇ ਕਾਰਵਾਈ ਹੋਊਗੀ। ਜੇ ਤੁਸੀਂ ਬੀਬੇ ਬੱਚੇ ਬਣ ਕੇ ਸਾਡੀ ਹਾਂ ਦੇ ਵਿੱਚ ਹਾਂ ਮਿਲਾਈ ਤੇ ਫਿਰ ਭਾਈ ਤੁਸੀਂ ਸਾਡੇ ਤੇ ਅਸੀਂ ਤੁਹਾਡੇ ਆ। ਜਿਹੜੀ ਗੱਲ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਸੰਬੰਧ ਦੇ ਵਿੱਚ ਕਰਦਿਆਂ ਕਹੀ Trump ਨੇ, ਇੱਥੋਂ ਭਾਰਤ ਨੂੰ ਸਿੱਧੇ ਤੌਰ ਦੇ ਉੱਤੇ ਸੰਕੇਤ ਜਾਂਦਾ ਕਿ Trump ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਤੇ ਭਾਰਤ ਨੂੰ ਵੀ ਟਿੱਚ ਜਾਣਦਾ।
ਕਿਉਂਕਿ ਜੇ ਬੰਦਾ ਇਹ ਗੱਲ ਕਵੇ ਕਿ ਭਾਈ ਦੇਖੋ, ਮੈਨੂੰ ਖੁਸ਼ ਕਰਨਾ ਬੜਾ ਜ਼ਰੂਰੀ ਸੀ ਕਿਉਂਕਿ ਮੈਂ ਖੁਸ਼ ਨਹੀਂ ਸਾਂ, ਮੈਨੂੰ ਖੁਸ਼ ਕਰਨ ਦੇ ਲਈ ਹੀ ਰੂਸ ਤੋਂ ਤੇਲ ਦੀ ਖਰੀਦ ਘਟਾਈ ਆ, ਇਹਦਾ ਮਤਲਬ ਕੀ ਆ? ਉਹਦਾ ਸਿਰਫ ਤੇ ਸਿਰਫ ਇੱਕੋ ਅਰਥ ਆ ਕਿ ਜੇ ਅਸੀਂ ਚਾਹੁੰਦੇ ਆ ਕਿ ਰੂਸ ਦੀ ਥਾਂ ਤੇ ਫਲਾਣੀ ਥਾਂ ਤੋਂ ਤੁਸੀਂ ਤੇਲ ਖਰੀਦੋ, ਉੱਥੋਂ ਖਰੀਦੋ। ਜੇ ਤੁਸੀਂ ਰੂਸ ਤੋਂ ਖਰੀਦਦੇ ਜਾਂ ਕਿਤੋਂ ਹੋਰ ਖਰੀਦਦੇ ਆ ਜਿਹਦੇ ਵਿੱਚ ਤੁਹਾਡਾ ਆਪਣਾ ਹਿੱਤ ਹੋਵੇ, ਯਾਨੀ ਕਿ ਭਾਰਤ ਦਾ ਹਿੱਤ ਆ, ਤੇ ਜੇ ਤੁਸੀਂ ਸਾਡੇ ਹਿੱਤ ਨੂੰ ਮੁੱਖ ਰੱਖ ਕੇ, ਸਾਡੀ ਸੋਚ ਨੂੰ ਮੁੱਖ ਰੱਖ ਕੇ ਨਹੀਂ ਚੱਲਦੇ, ਤੇ ਭਾਈ ਫਿਰ ਤੁਹਾਡੇ ਉੱਤੇ ਵੀ ਕਾਰਵਾਈ ਭਵਿੱਖ ਦੇ ਵਿੱਚ ਹੋ ਸਕਦੀ ਆ। ਇਸ ਨੀਤੀ ਦੇ ਚੱਲਦਿਆਂ Trump ਆਪਦੀ ਕੁਰਸੀ ਦੇ ਉੱਤੇ ਕਿੰਨੀ ਕੁ ਦੇਰ ਤੱਕ ਬਚਿਆ ਰਹੂਗਾ? ਹੁਣ ਇਹ ਅਮਰੀਕਾ ਦੇ ਲੋਕਾਂ ਦੇ ਸਵਾਲ ਆ। ਅਮਰੀਕਨ ਲੋਕ ਸੜਕਾਂ ਦੇ ਉੱਤੇ ਆ। ਇਹ ਗੱਲ ਸੱਚੀ ਆ ਵੀ Trump ਦਾ ਪਿਛਲਾ ਕਾਰਜਕਾਲ ਹੋਰ ਤਰ੍ਹਾਂ ਦਾ ਸੀ, ਹੁਣ ਵਾਲਾ ਕਾਰਜਕਾਲ ਗੁੰਡਾਗਰਦੀ, ਧੱਕੇਸ਼ਾਹੀ, ਜ਼ਬਰਦਸਤੀ, ਜ਼ੋਰ ਜਨਾਹ ਇਸ ਰੂਪ ਦੇ ਵਿੱਚ ਆ। Trump ਦੇ ਵੱਲੋਂ ਉਸ ਦੇਸ਼ ਨੂੰ ਧਮਕੀ ਦੇ ਦਿੱਤੀ, ਕਦੇ ਟੈਰਿਫ ਲਾ ਦੂੰ, ਕਦੇ ਆਹ ਕਰ ਦੂੰ, ਕਦੇ ਆਹ ਕਰ ਦੂੰ, ਕਦੇ ਆਹ ਕਰ ਦੂੰ, ਇਹ ਤਰੀਕੇ ਜਾਰੀ ਆ। ਪਰ ਜਿਹੜੇ ਉੱਥੋਂ ਦੇ ਸਰਮਾਏਦਾਰ ਲੋਕ ਆ, ਉਹ ਵੀ ਇਸ ਵੇਲੇ ਤਰਾਹ ਤਰਾਹ ਕਰਦੇ ਆ। ਜਿਹੜੇ ਉੱਥੋਂ ਦੇ ਸਧਾਰਨ ਕਾਰੋਬਾਰੀ ਲੋਕ ਆ, ਤਰਾਹ ਤਰਾਹ ਉਹ ਵੀ ਕਰ ਰਹੇ ਆ। ਨਹੀਂ ਤਾਂ ਲੋਕਾਂ ਨੇ ਸੜਕਾਂ ਦੇ ਉੱਤੇ ਆਉਣਾ ਨਹੀਂ ਸੀ। ਇਹ ਕੋਈ ਹੋਰ ਦੇਸ਼ ਤਾਂ ਹੈ ਨਹੀਂ ਵੀ ਜਿੱਥੇ ਕਿਸੇ ਦੇ ਨੇਤਾ ਨੇ ਆਹ ਗੱਲ ਕੀਤੀ, ਲੋਕ ਸੜਕਾਂ ਤੇ ਆ ਗਏ। ਇਹਨਾਂ ਦੇਸ਼ਾਂ ਦੇ ਲੋਕ ਸੂਝਵਾਨ ਆ, ਜਿਹੜੇ ਜਾਣਦੇ ਕਿ ਸਾਡੇ ਦੇਸ਼ ਦੇ ਸੱਤਾਧਾਰੀ ਲੋਕ ਆ ਜਿਹੜੇ, ਉਹ ਸਾਡੇ ਹਿੱਤਾਂ ਦੇ ਲਈ ਤੇ ਅਮਰੀਕਨ ਹਿੱਤਾਂ ਦੇ ਲਈ ਕਿੰਨੇ ਕਾਮਯਾਬ ਤੇ ਕਿੰਨੇ ਕਾਰਗਰ ਆ। ਮਤਲਬ ਇਹ ਜੀ ਕਿ Trump ਦੇ ਵੱਲੋਂ ਜਿਹੜੀਆਂ ਨੀਤੀਆਂ ਅਪਣਾਈਆਂ ਗਈਆਂ, ਇਹ ਆਉਂਦੇ ਸਮੇਂ ਦੇ ਵਿੱਚ ਲੋਕ ਪੱਖੀ ਤਾਂ ਹੈ ਨਹੀਂ, ਅਮਰੀਕਾ ਪੱਖੀ ਵੀ ਹੈ ਨਹੀਂ। ਇਹ ਅਮਰੀਕਨ ਲੋਕ ਕਹਿੰਦੇ ਆ, ਕਿਉਂਕਿ ਅਮਰੀਕਾ ਦੇ ਸਿਰ ਦੇ ਉੱਤੇ ਵੀ ਕਰਜ਼ੇ ਦੀ ਇੰਨੀ ਵੱਡੀ ਪੰਡ ਆ ਵੀ ਹੁਣ ਇਧਰੋਂ ਪੈਸੇ ਲੈ ਲਏ, ਇਧਰੋਂ ਪੈਸੇ ਲੈ ਲਏ, ਇਹਨੂੰ ਚੂੰਡ ਲਿਆ, ਇਹਦੀ ਬਾਂਹ ਮਰੋੜਤੀ, ਇਹਦੀ ਬਾਂਹ ਮਰੋੜਤੀ, ਇਹਨੂੰ ਆਹ ਕਹਿਤਾ, ਇਹਨੂੰ ਆਹ ਕਹਿਤਾ, ਇਹਨੂੰ ਆਹ ਡਰਾ ਲਿਆ, ਇਹਨੂੰ ਧਮਕਾ ਲਿਆ। ਹੁਣ ਇਸ ਥਾਂ ਦੇ ਉੱਤੇ ਗੱਲ ਖੜੀ ਆ। ਜਿਵੇਂ ਕਿ ਕਈ ਥਾਵਾਂ ਦੇ ਉੱਤੇ ਹੁੰਦਾ ਵੀ ਭਾਈ ਬਦਮਾਸ਼ੀ ਚੱਲਦੀ, ਵੀ ਭਾਈ ਜੇਕਰ ਸਾਡੇ ਕਹੇ ਤੇ ਆਹ ਨਾ ਕੀਤਾ ਤਾਂ ਫਿਰ ਤੁਸੀਂ ਪੜ੍ਹਿਆ ਵਿਚਾਰ ਲਓ। ਇਸ ਵੇਲੇ ਇਹ ਤਰੀਕਾ ਅਪਣਾਇਆ ਜਾ ਰਿਹਾ ਵੀ ਨਹੀਂ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਦੇਸ਼ ਵੱਖ-ਵੱਖ ਇਹ ਗੱਲ ਕਹਿੰਦੇ ਆ, ਉਹਨਾਂ ਨੇ ਨੇਤਾ ਇਹ ਗੱਲ ਕਹਿੰਦੇ ਆ ਕਿ ਵੈਨਜ਼ੂਏਲਾ ਲੱਖ ਮਾੜਾ ਹੋਵੇ, ਵੈਨਜ਼ੂਏਲਾ ਦੇ ਨੇਤਾ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਤੁਹਾਡੇ ਖਿਲਾਫ ਭਾਵੇਂ ਗੱਲਾਂ ਕੀਤੀਆਂ ਗਈਆਂ ਹੋਣ, ਪਰ ਤੁਸੀਂ ਇਦਾਂ ਬਦਮਾਸ਼ੀ ਕਰਨ ਦੇ ਹੱਕਦਾਰ ਨਹੀਂ ਆ। ਤੇ ਇੱਕ ਜਾਣਕਾਰੀ ਹੋਰ ਮਿਲੀ ਆ, ਘਰ ਦੇ ਭੇਤੀਆਂ ਨੇ ਲੰਕਾ ਢਾਈ ਆ। ਪਿਛਲੇ ਸਾਲ ਦੇ ਅਗਸਤ ਮਹੀਨੇ ਤੋਂ ਅਮਰੀਕਾ ਦੇ ਵੱਲੋਂ ਨਿਕੋਲਸ ਮਾਦੁਰੋ ਦੇ ਆਲੇ ਦੁਆਲੇ ਰਹਿਣ ਵਾਲੇ ਸਭ ਤੋਂ ਵੱਧ ਭਰੋਸੇਯੋਗ ਬਾਡੀਗਾਰਡਾਂ ਦੇ ਵਿੱਚੋਂ ਕੁਝ ਨੂੰ ਖਰੀਦ ਲਿਆ ਗਿਆ ਸੀ। ਉਹਨਾਂ ਨੂੰ ਡਾਲਰ, ਉਹਨਾਂ ਨੂੰ ਚੰਗੇ ਭਵਿੱਖ ਦੇ ਸੁਪਨੇ, ਉਹਨਾਂ ਨੂੰ ਘਰ ਤੇ ਕਈ ਹੋਰ ਚੀਜ਼ਾਂ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਖਰੀਦ ਕੇ ਉਹਨਾਂ ਨੂੰ ਆਪਣੇ ਪੱਖ ਦੇ ਵਿੱਚ ਕਰਕੇ ਹੀ ਹਮਲਾ ਕੀਤਾ ਗਿਆ। ਕਿਉਂਕਿ ਜਦੋਂ ਉਹਦੇ ਬੰਕਰ ਦੇ ਵਿੱਚ ਜਾਂ ਉਹਦੀ ਬੈਰਕ ਦੇ ਵਿੱਚ ਅੰਦਰ ਗਏ ਅਮਰੀਕੀ ਫੌਜੀ, ਤਾਂ ਬਾਰਾਂ ਮਿੰਟਾਂ ਦੇ ਵਿੱਚ ਮੀਆਂ ਬੀਬੀ ਨੂੰ ਬਾਹਰ ਕੱਢ ਕੇ ਲਿਆਏ ਤੇ ਉਹਨਾਂ ਨੇ ਚੱਕ ਕੇ ਤੇ ਜਹਾਜ਼ ਦੇ ਵਿੱਚ ਬਿਠਾ ਲਿਆ। ਮਤਲਬ ਇਹ ਜੀ ਕਿ ਅੰਦਰ ਖਾਤੇ ਮਿਲੇ ਹੋਏ ਬੰਦੇ ਸੀ, ਜਿਹਦੇ ਕਰਕੇ ਸਾਰਾ ਕੁਝ ਹੋਇਆ। ਸੋ ਵੇਹਨੇ ਕੀ ਬਣਦਾ, ਪਰ ਇੱਕ ਦੇਸ਼ ਦੇ ਵੱਲੋਂ ਦੂਜੇ ਦੇਸ਼ ਦੇ ਉੱਤੇ ਕਾਰਵਾਈ ਕਰਨੀ ਤੇ ਬਾਕੀ ਵੱਖ-ਵੱਖ ਦੇਸ਼ਾਂ ਨੂੰ ਚੇਤਾਵਨੀ ਦੇਣੀ ਤੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵੱਲੋਂ, ਦੇਸ਼ਾਂ ਦੇ ਵੱਲੋਂ, ਨੇਤਾਵਾਂ ਦੇ ਵੱਲੋਂ Trump ਦੀ ਨੀਤੀ ਦੀ ਆਲੋਚਨਾ ਕਰਨੀ ਤੇ ਅਮਰੀਕਨ ਲੋਕਾਂ ਦਾ Trump ਦੇ ਖਿਲਾਫ ਹੀ ਸੜਕਾਂ ਦੇ ਉੱਤੇ ਉਤਰ ਆਉਣਾ, ਇਹ ਨਵੇਂ ਕਿਸਮ ਦੀਆਂ ਗੱਲਾਂ, ਨਵੇਂ ਕਿਸਮ ਦੀਆਂ ਖਬਰਾਂ ਜਿਹੜੀਆਂ ਸੰਕੇਤਕ ਤੌਰ ਦੇ ਉੱਤੇ ਅਮਰੀਕਾ ਦੇ ਵੀ ਪੱਖ ਦੇ ਵਿੱਚ ਜਾਂਦੀਆਂ ਪ੍ਰਤੀਤ ਨਹੀਂ ਹੁੰਦੀਆਂ।